ਲੈ ਮਿੱਤਰੋ, ਹੁਣ ਇੱਥੇ ਹੀ ਦੇਖ ਲਿਓ ਕੁਆਲਿਟੀ ਦਾ, ਚੀਜ਼ ਦਾ ਤੇ ਰੇਟ ਦਾ ਕਿੰਨਾ ਫਰਕ ਆ। ਆਪਣਾ ਆਪਣੇ ਏਰੀਏ 'ਚ ਕੰਪੈਰੀਜ਼ਨ ਕਰਕੇ ਦੇਖ ਲਿਓ। ਮੱਕੜ ਸਾਹਿਬ, ਪਰਦੇ ਕਿੰਨੇ ਕੁ ਦੇ ਦੇ ਦੋਗੇ ਜੀ ਤੁਸੀਂ?
ਪਰਦਾ ਪੂਰਾ 7 ਫੁੱਟਾ ਲੈਂਥ ਹੋਊਗੀ ਜੀ, 100 ਰੁਪਏ ਤੋਂ ਸਟਾਰਟ ਹੋ ਜਾਏਗਾ।
ਹਾਂਜੀ, ਅੱਛਾ ਜੀ। ਤਾਂ ਦੇ ਵਿੱਚ 500 ਤੋਂ, ਸੌਰੀ 250 ਤੋਂ ਕੰਬਲ ਸਟਾਰਟ ਹੋਊਗਾ ਬਾਈ, ਜਿੱਥੋਂ ਮਰਜ਼ੀ ਪਤਾ ਕਰ ਲਿਓ। ਮੌਂਟੀ ਕਾਰਲੋ ਦਾ ਓਰੀਜਨਲ ਮਾਲ ਇੰਨਾ ਸਸਤਾ ਨਹੀਂ ਮਿਲਣਾ, ਜਿੰਨਾ ਮਰਜ਼ੀ ਮੰਗਾ ਲਓ ਜੀ। ਅੱਛਾ, ਆਹ ਕੰਬਲ ਜੇ ਪਏ ਨੇ ਜੀ ਕਿ ਚਾਦਰਾਂ ਨੇ ਜੀ ਇਹ ਵੀ?
ਇਹ ਚਾਦਰਾਂ ਇਸ ਤੋਂ ਵਧੀਆ ਆ ਗਈਆਂ ਜੀ, ਕਿਵੇਂ ਕਿਹੜੀ ਚਾਦਰ 1000 ਰੁਪਏ ਦੀ ਹੈ, ਉਹ 500 ਗੇੜ ਚ ਆ ਜਾਏਗੀ ਜੀ।
ਅੱਛਾ, ਹੂੰ ਹੂੰ ਹੂੰ,
ਉਹ ਵੀ ਪਿੱਲੋ ਕਵਰ ਨਾਲ, ਸਾਈਜ਼ ਪੂਰਾ, ਡਬਲ ਬੈੱਡ ਦਾ ਪੀਸ ਹੋਏਗਾ।
ਠੀਕ ਹੈ ਜੀ। ਸ਼ਹਿਰਾਂ ਵਾਲਿਆਂ ਦੇ ਟਾਵਲ ਤੇ ਪਿੰਡਾਂ ਵਾਲਿਆਂ ਦੇ ਤੌਲੀਏ, ਆਹ ਦੇਖ ਲਓ ਜੀ, ਸਾਈਜ਼ ਦੇਖ ਲਓ, ਹਲੇ ਸਮਾਰ ਕੇ ਨਹੀਂ ਖੁੱਲਿਆ। ਰੇਟ ਦੇਖ ਕੇ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ ਸੁਣ ਕੇ, ਤੇ ਸਾਈਜ਼ ਦੇਖ ਲਓ ਪਹਿਲਾਂ। ਮੱਕੜ ਸਾਹਿਬ, ਕਿੰਨੇ ਦਾ ਜੀ ਇਹ?
ਇਹ 150 ਦਾ ਪੀਸ ਸੀਗਾ ਜੀ ਪਹਿਲਾਂ, ਅੱਜ ਆਪਾਂ 100 ਰੁਪਏ ਪੀਸ ਦੇਵਾਂਗੇ।
ਹਾਂਜੀ, ਅੱਛਾ ਜੀ,
ਇਕੱਠਾ ਕੋਈ 6 ਪੀਸ ਦਾ ਪੈਕਟ ਲਊਗਾ ਤਾਂ ਉਹ 'ਚ 100 ਰੁਪਏ ਹੋਰ ਲੈਸ, 500 ਦਾ 6 ਪੀਸ ਦੇ।
ਅੱਛਾ, 500 ਦੇ 6 ਪੀਸ ਲੈ ਵੀ।
ਕੰਬਲ ਕਿਹੜਾ ਆਪਣਾ ਲਾ ਲਓ 700-800 ਦਾ ਪੀਸ ਹੈ ਜੀ, 400 ਰੁਪਏ 'ਚ ਪੈ ਜਾਏਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਲੈ ਵੀ ਅੱਜ ਸੰਗਰੂਰ ਦੇ ਸਭ ਤੋਂ ਵੱਡੇ ਥੋਕ ਹੈਂਡਲੂਮ ਥੋਕ ਦੇ ਲੈ ਆਏ ਮੱਕੜ ਟਰੇਡਰਸ। ਰੇਟਾਂ ਬਾਰੇ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ ਗਾ। ਪਿਛਲੀ ਵੀਡੀਓ ਤੋਂ ਬਾਅਦ ਮੇਰੇ ਖਿਆਲ ਦੇ ਵਿੱਚ 2 ਕੁ ਮਹੀਨਿਆਂ ਬਾਅਦ ਮੈਨੂੰ ਇੱਕ ਹੁਸ਼ਿਆਰਪੁਰ ਤੋਂ ਫੋਨ ਆਇਆ ਸੀ ਭੈਣ ਦਾ, ਕਹਿੰਦੀ ਵੀ ਵੀਰੇ ਕੋਰੀਅਰ ਚਾਰਜਸ ਲੱਗ ਕੇ ਵੀ ਸਾਡੇ ਸ਼ਹਿਰ ਨਾਲੋਂ ਸਸਤਾ ਮਿਲਿਆਗਾ ਸਮਾਨ, ਤੇ ਦੂਜਾ ਕੁਆਲਿਟੀ ਵੀ ਕਹਿੰਦੇ ਪੂਰੀ ਬੈਸਟ ਆ। ਹੁਣ ਫੇਰ ਸਰਦੀ ਦਾ ਜਿਹੜਾ ਸਮਾਨ ਆ, ਸਰਦੀ ਦੇ ਵਿੱਚ ਕਿਉਂਕਿ ਗਰਮ ਕੱਪੜੇ ਦੀ ਸਾਨੂੰ ਬਹੁਤ ਲੋੜ ਹੁੰਦੀ ਆ, ਇੱਕ ਵਾਰੀ ਫੇਰ ਤੋਂ ਤੁਹਾਡੇ ਕੋਲੇ ਲੈ ਆਏ। ਰੇਟਾਂ ਦੇ ਵਿੱਚ 500 ਤੋਂ, ਸੌਰੀ 250 ਤੋਂ ਕੰਬਲ ਸਟਾਰਟ ਹੋਊਗਾ ਬਾਈ। 500 ਦਾ ਡਬਲ ਬੈੱਡ, ਪੂਰੀ ਘੈਂਟ ਕੁਆਲਿਟੀ, ਉਦੋਂ ਉੱਪਰ ਤਾਂ ਚਾਹੇ 50,000 ਵਾਲਾ ਲੈ ਲਿਓ ਉਹ ਵੀ ਮਿਲ ਜੂਗਾ, ਪਰ 500 ਵਾਲਾ ਵੀ ਸਿਰੇ ਦਾ ਹੋਊਗਾ ਜਿਹੜਾ ਡਬਲ ਬੈੱਡ ਦਾ ਕੰਬਲ ਹੋਊਗਾ। ਗੱਲਬਾਤ ਕਰਦੇ ਆ ਨਰੇਸ਼ ਮੱਕੜ ਜੀ ਨਾਲ। ਮੱਕੜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਤੁਹਾਨੂੰ ਮੁਬਾਰਕਾਂ, ਤੁਹਾਡਾ ਜਿਹੜਾ ਕੰਮ ਬਹੁਤ ਘੈਂਟ ਆ, ਬਾਬਾ ਵਧਾ ਰਿਹਾ, ਵਾਧਾ ਰਹੇ ਜੀ ਕੰਮ, ਸਾਰਿਆਂ ਦਾ ਹੀ ਵਾਧੇ 'ਚ ਰਹੇ ਕੰਮ ਤਾਂ ਜੀ। ਤੇ ਮੱਕੜ ਸਾਹਿਬ, ਅੱਜ ਤੁਸੀਂ ਸਾਨੂੰ ਕੀ ਸਾਡੇ ਦਰਸ਼ਕਾਂ ਨੂੰ ਦੇ ਰਹੇ ਹੋ ਵਧੀਆ ਚੀਜ਼ਾਂ ਜੀ?
ਡਬਲ ਬੈੱਡ ਦੀ ਰਜਾਈ ਸ਼ੁਰੂ ਹੋ ਜੂ, ਕਿਹੜੀ 2000 2200 ਦੀ ਰੇਂਜ ਹੈ ਜੀ, ਉਹ ਆਪਾਂ ਨੂੰ 1000 ਰੁਪਏ ਤੋਂ ਸਟਾਰਟ ਹੋ ਜੂਗੀ ਵਧੀਆ।
ਹਾਂਜੀ, ਅੱਛਾ, ਜਿਹੜਾ 2200 ਵਾਲੀ ਡਬਲ ਬੈੱਡ ਦੀ ਰਜਾਈ ਆ ਉਹ ਤੁਸੀਂ 1000 ਦੀ ਦਿਓਗੇ।
ਹਾਂਜੀ, 1000 ਦੀ।
ਅਵੀ ਮਿੱਤਰੋ, ਆਹ ਰਜਾਈ ਆ ਜਿਹੜੀ ਮਾਰਕੀਟ 'ਚ ਕਿੰਨੇ ਦੀ ਆ ਜੀ ਇਹ?
1800 2000 ਤੋਂ ਘੱਟ ਨਹੀਂ ਮਿਲੂਗੀ ਜੀ ਰਜਾਈ ਇਹ।
ਕਿਤੇ ਨਹੀਂ ਮਿਲੂਗੀ ਜੀ, ਤੁਸੀਂ ਤਾਂ ਘੱਟ ਦਿਓਗੇ।
ਹਾਂਜੀ, ਆਪਾਂ ਇੱਕ ਵਾਰੀ ਸੇਲ 'ਚ ਆਪਾਂ 1000 ਰੁਪਏ ਦੇ ਰਹੇ ਹਾਂ ਜੀ, ਕਿਹੜਾ ਮਾਲ ਪਿਆ ਇੱਕ ਵਾਰੀ ਉਹ ਦੇ ਦਾਂਗੇ, ਗਾਂ ਜਿਵੇਂ ਹੋਊਗਾ ਮੌਕਾ ਦੇਖਿਆ ਜੀ।
ਹਾਂ, ਠੀਕ ਹੈ ਜੀ, ਜਿਹੋ ਜਿਹਾ ਮੌਕੇ ਤੇ ਆਊਗਾ ਹਨਾ ਜੀ। ਲੈ ਮਿੱਤਰੋ, ਮੌਕਾ ਚੱਕ ਲਓ। ਅੱਛਾ, ਐਂ ਤਾਂ ਨਹੀਂ ਵੀ ਮਾਲ ਜਾਂ ਇਕੱਠਾ ਆਇਆ ਹੋ ਜਾਂਦਾ ਹੋਵੇ ਇਹਨਾਂ ਦੇ ਵਿੱਚ?
ਪੂਰਾ ਵਧੀਆ ਫੈਬਰਿਕ ਹੋਊਗਾ, ਨੀਚੇ ਕੱਪੜਾ ਗਰਮ ਹੋਊਗਾ, ਉੱਪਰ ਵਧੀਆ ਹੋਊਗਾ, ਵਿੱਚ ਫਾਈਬਰ ਵਧੀਆ ਹੋਊਗੀ ਪੂਰੀ ਐ ਕੰਪਨੀ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਕੋਈ ਬੰਦੇ ਨੂੰ ਲਾਂਭਾ ਨਹੀਂ ਆਊਗਾ ਚੀਜ਼ ਲੈਣ ਤੋਂ ਬਾਅਦ। ਕੋਈ ਬੰਦਾ ਕਹਿੰਦਾ ਲਾਂਭਾ ਹੈ, ਵਾਪਸ ਕਰਕੇ ਪੇਮੈਂਟ ਵਾਪਸ ਲੈ ਲੂਗਾ।
ਹੂੰ, ਲਓ ਵੀ ਐਂ ਦੇਖ ਲਓ ਵੀ ਸਾਰੀ ਦੇ ਵਿੱਚ ਸਿਲਾਈ ਮਾਰੀ ਹੋਈ ਆ। ਜਿਹੜਾ ਖਤਰਾ ਹੁੰਦਾ ਵੀ ਫੈਬਰਿਕ ਜਿਹੜੀ ਇਕੱਠੀ ਨਾ ਹੋ ਜਾਵੇ ਵਿੱਚੋਂ, ਉਹ ਵੀ ਆ ਆਪਦੇ ਆਪ ਰਜਾਈ ਬੋਲਦੀ ਆ ਵੀ ਐਨ ਪੂਰੀ ਤਸੱਲੀ ਬਖਸ਼ ਆ। ਬਾਕੀ ਐਂ ਹੱਥ ਲਾ ਕੇ ਪਤਾ ਲੱਗਦਾ ਵੀ ਕਿੰਨੀ ਨਿੱਘੀ ਆ। ਮੇਰੀ ਦਰਸ਼ਕਾਂ ਨੂੰ ਇੱਕ ਬੇਨਤੀ ਆ, ਇਹਨਾਂ ਦਾ ਜਿਹੜਾ ਗੋਦਾਮ ਆ ਇੰਨਾ ਕੁ ਭਰਿਆ ਪਿਆ ਗਾ ਵੀ ਹਰ ਇੱਕ ਚੀਜ਼ ਨਾ ਤਾਂ ਦਿਖਾਈ ਜਾ ਸਕਦੀ ਹੈ ਤੇ ਨਾ ਹੀ ਇਹਨਾਂ ਦੇ ਵੀ ਸ਼ਾਇਦ ਯਾਦ ਹੋਵੇ ਵੀ ਕਿਹੜੀ ਕਿਹੜੀ ਚੀਜ਼ ਕਿੱਥੇ ਕਿੱਥੇ ਪਈ ਆ। ਬੇਨਤੀ ਆ ਵੀ ਹੈਂਡਲੂਮ ਦਾ ਜੋ ਸਮਾਨ ਆ ਸਾਰਾ ਇਹਨਾਂ ਕੋਲੋਂ ਮਿਲ ਜੂਗਾ। ਮੋਟੀ ਮੋਟੀ ਝਾਤ ਮਰਵਾਉਣੇ ਆ ਤਾਂ ਜੋ ਤੁਹਾਨੂੰ ਪਤਾ ਲੱਗ ਜੇ ਵੀ ਰੇਟਾਂ ਦਾ ਤੇ ਕੁਆਲਿਟੀ ਦਾ ਕਿੰਨਾ ਕੁ ਫਰਕ ਆ। ਹੁਣ ਆਹ ਟਰਾਈਡੈਂਟ ਦੇ ਟਾਵਲ ਨੇ, ਹਨਾ ਜੀ?
ਹਾਂਜੀ,
ਸਰ, ਇਹ ਕਿੰਨੇ ਕੁ ਦਾ ਤੁਸੀਂ ਦੇ ਦੋਗੇ ਜੀ? ਤੇ ਮਾਰਕੀਟ ਰੇਟ ਉਸ ਤੋਂ ਪਹਿਲਾਂ ਜ਼ਰੂਰ ਦੱਸ ਦਿਓ। 359 ਰੁਪਏ ਲਿਖਿਆ ਹੋਇਆ ਜੀ ਇਹਤੇ।
359 ਵਾਲਾ ਆਪਾਂ ਨੂੰ 250 ਰੁਪਏ 'ਚ ਪੈ ਜਾਏਗਾ ਜੀ।
ਲਓ ਜੀ, 250 ਦੇ ਵਿੱਚ 359 ਤੇ ਮੈਂ ਕਹੂੰਗਾ ਨਜ਼ਰ ਮਰਵਾ ਦਿਓ। ਆਹ ਦੇਖੋ ਜੀ, ਤੇ ਟਰਾਈਡੈਂਟ ਦਾ ਤੁਹਾਨੂੰ ਮੈਂ ਦੱਸ ਦੇਣਾ ਵੀ ਇਹਨਾਂ ਦੇ ਫਿਕਸ ਰੇਟ ਹੀ ਹੁੰਦੇ ਨੇ ਲਗਭਗ ਲਗਭਗ, ਪਰ ਇੱਥੇ 109 ਰੁਪਏ ਦਾ ਫਰਕ ਆ, ਲੈਸ ਮਿਲ ਰਿਹਾ ਹੈਗਾ, ਉਹ ਵੀ ਵਧੀਆ ਚੀਜ਼ ਟਰਾਈਡੈਂਟ ਦੀ ਜੀ।
ਇਹ ਵੀ ਕੁਆਲਿਟੀ ਇਸ ਨਾਲ ਦੀ ਕੰਪਨੀ ਦੀ ਵਧੀਆ ਹੈ।
ਹਾਂਜੀ,
ਇਹ ਕੰਪਨੀ ਨਵੀਂ ਹੈ, ਰੇਂਜ ਹੈ ਜੀ 400 ਵਾਂਗ ਹੈ, ਇਹ ਵੀ 250 ਦੀ ਦੇ ਦਾਂਗੇ ਜੀ।
ਇਹ ਵੀ 250 ਜੀ ਆ। ਲਓ ਜੀ, ਵਧੀਆ ਕੁਆਲਿਟੀ ਦੇ ਟਾਵਲ ਨੇ ਜੀ। ਤੇ ਇੱਧਰ ਆਹ ਪਏ ਨੇ ਜੀ ਕੰਬਲ, ਹਨਾ ਜੀ?
ਇਹ ਕੰਬਲ ਆ ਗਏ,
ਇਹ ਸਿੰਗਲ ਬੈੱਡ ਵਾਲੇ ਨੇ ਕਿ ਡਬਲ ਵਾਲੇ ਨੇ ਜੀ?
ਇਹ ਸਿੰਗਲ ਨੇ ਜੀ।
ਅੱਛਾ ਜੀ, ਇਹ ਕਿੰਨੇ ਦਾ ਜੀ?
ਇਹ ਸਿੰਗਲ ਕੰਬਲ ਕਿਹੜਾ ਆਪਣਾ ਲਾ ਲਓ 700-800 ਦਾ ਪੀਸ ਹੈ ਜੀ, 400 ਰੁਪਏ 'ਚ ਪੈ ਜਾਏਗਾ ਜੀ।
ਹਾਂਜੀ, ਇਹ 400 ਚ ਜੀ। ਤੇ ਆਹ ਪਏ ਨੇ ਜਿਹੜੇ ਜੀ, ਇਹ ਵੀ ਇਹਦੇ ਨਾਲ ਦੀ ਨੇ ਜੀ?
ਹਾਂ, ਇਹ ਇਹਦੇ ਨਾਲ ਦੇ ਨੇ, ਬਸ ਸਟਾਰਟਿੰਗ ਆਪਣੀ ਲਾ ਲਓ ਆਹ ਕੰਬਲ ਕਿਹੜਾ ਆਮ ਰੂਟੀਨ 'ਚ ਵਰਤਣ ਨੂੰ ਵਧੀਆ 250 ਰੁਪਏ ਤੋਂ ਸਟਾਰਟ ਹੋ ਜਾਏਗਾ ਜੀ।
ਹਾਂਜੀ, ਆਹਾ ਜੀ, ਠੀਕ ਹੈ ਜੀ। 250 ਤੋਂ ਸਿੰਗਲ ਬੈੱਡ ਦਾ ਕੰਬਲ ਜਿਹੜਾ ਸਟਾਰਟ ਹੋ ਜਾਊਗਾ। ਅੱਛਾ, ਆਹ ਤਾਂ ਉਹੀ ਰਜਾਈ ਆ ਗਈ ਹੈ ਨਾ ਜੀ
ਉੱਪਰ ਰੱਖ ਦਿੰਦੇ ਨਾ।
ਮੱਕੜ ਸਾਹਿਬ? ਆਹ ਤਾਂ ਉਹੀ ਰਜਾਈ ਆ ਗਈ ਹੈ ਨਾ ਜੀ?
ਆਹ ਰਜਾਈ ਆ ਗਈ ਡਬਲ ਬੈੱਡ ਦੀ 1000 ਵਾਲੀ।
ਹਾਂ ਜੀ, ਇਹ ਕੰਬਲ ਜੀ?
ਇਹ ਕੰਬਲ ਆਪਾਂ ਨੂੰ ਕਿਹੜਾ 1000 ਰੁਪਏ ਦਾ ਪੀਸ ਹੈ, ਲੈਸ ਕਰਕੇ ਡਿਸਕਾਊਂਟ 'ਚ ਡਬਲ ਬੈੱਡ ਦਾ ਪੂਰਾ 500 ਰੁਪਏ 'ਚ ਮਿਲੇਗਾ ਜੀ।
ਹਾਂਜੀ, ਪੂਰਾ ਕਹਿਣ ਕੰਪਲੀਟ ਕੰਬਲ ਜੀ।
ਹਾਂਜੀ,
ਲਓ ਜੀ, ਇਹ 500 ਦਾ ਫਾਇਦਾ, 50% ਆਫ ਆ ਜੀ। ਆਹਾ ਜੀ।
ਚਾਦਰ ਆਮ ਇਹ ਡਬਲ ਬੈੱਡ ਚਾਦਰ ਦੋ ਸਰਾਣੇ ਕਵਰ ਨਾਲ, ਕਿਹੜੀ ਆਮ ਰੂਟੀਨ 'ਚ ਪਹਿਲਾਂ 400 ਵਿਕੀ ਹੈ, ਹੁਣ ਲੈਸ ਕਰਕੇ 200 ਰੁਪਏ 'ਚ ਆ ਜਾਏਗੀ ਜੀ।
ਹਾਂਜੀ ਹਾਂਜੀ, ਲਓ ਜੀ, 200 ਰੁਪਏ ਦੇ ਵਿੱਚ ਸੇਲ ਲੱਗੀ ਹੋਈ ਆ, ਸੇਲ ਦਾ ਲਾਹਾ ਲੈ ਲਓ, ਬਾਹਲਾ ਸਮਾਂ ਨਹੀਂ ਚੱਲਣੀ ਇਹ ਸੇਲ। ਇਹ ਚਾਦਰ ਜੀ?
ਇਹ ਚਾਦਰ ਸਰਾਣੇ ਨਾਲ ਵਧੀਆ ਸ਼ਨੀਲ ਦੀ 500 ਵਾਲੀ ਕੁਆਲਿਟੀ 300 ਰੁਪਏ 'ਚ ਆ ਜਾਏਗੀ ਜੀ।
ਹਾਂਜੀ, ਅੱਛਾ, ਨਿੱਘੀ ਇਹ ਵੀ ਪੂਰੀ ਹੈ ਜੀ।
ਪੂਰੀ ਚਾਦਰ ਡਬਲ ਬੈੱਡ ਦੀ ਪਿੱਲੋ ਕਵਰ ਨਾਲ ਹੋਣਗੇ ਜੀ।
ਠੀਕ ਹੈ ਸਰ, ਠੀਕ ਹੈ ਜੀ। ਅੱਛਾ, ਆਹ ਕੰਬਲ ਜੇ ਪਏ ਨੇ ਜੀ ਕਿ ਚਾਦਰਾਂ ਨੇ ਜੀ ਇਹ ਵੀ?
ਇਹ ਚਾਦਰਾਂ ਇਸ ਤੋਂ ਵਧੀਆ ਆ ਗਈਆਂ ਜੀ, ਕਿਵੇਂ ਕਿਹੜੀ ਚਾਦਰ 1000 ਰੁਪਏ ਦੀ ਹੈ ਉਹ 500 ਗੇੜ 'ਚ ਆ ਜਾਏਗੀ ਜੀ।
ਅੱਛਾ, ਹੂੰ ਹੂੰ ਹੂੰ
ਉਹ ਵੀ ਪਿੱਲੋ ਕਵਰ ਨਾਲ, ਸਾਈਜ਼ ਪੂਰਾ ਡਬਲ ਬੈੱਡ ਦਾ ਪੀਸ ਹੋਏਗਾ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਉੱਪਰ ਕਿਹੜੀ ਕੁਆਲਿਟੀ ਹੋਰ ਕਿੰਨੀ ਮਰਜ਼ੀ ਦੇਈ ਜੋ, 600 ਵਾਲੀ, 700 ਵਾਲੀ, 800 ਵਾਲੀ, 1000 ਵਾਲੀ, 2000 ਤੱਕ ਚਾਦਰ ਆ ਜਾਊਗੀ।
ਜਿੰਨੀ ਮਰਜ਼ੀ ਕੁਆਲਿਟੀ ਲੈ ਲਓ, ਜਿਹੋ ਜਿਹਾ ਮਰਜ਼ੀ ਮਾਲ ਲੈ ਲਓ। ਅੱਛਾ, ਇਹਨਾਂ ਕੋਲੇ ਆਹ ਵੀ ਹੁੰਦੇ ਨੇ ਜੀ ਮੈਟ ਮੂਟ ਜੇ, ਇੱਧਰ ਨਿਗਾਹ ਮਾਰ ਲਓ, ਜਿਹੜਾ ਹੁੰਦਾ ਫਲੋਰ ਮੈਟ ਵੀ ਹੁੰਦੇ ਨੇ, ਸਾਰੀਆਂ ਚੀਜ਼ਾਂ ਇਹਨਾਂ ਕੋਲੇ ਅਵੇਲੇਬਲ ਨੇ। ਫੋਨ ਕਰਕੇ ਤੁਸੀਂ ਸਕਰੀਨ ਤੇ ਨੰਬਰ ਦਿੱਤਾ ਹੈ, ਜਾਣਕਾਰੀ ਲੈ ਸਕਦੇ ਹੋਗੇ। ਸ਼ਹਿਰਾਂ ਵਾਲਿਆਂ ਦੇ ਟਾਵਲ ਤੇ ਪਿੰਡਾਂ ਵਾਲਿਆਂ ਦੇ ਤੌਲੀਏ, ਆਹ ਦੇਖ ਲਓ ਜੀ, ਸਾਈਜ਼ ਦੇਖ ਲਓ, ਹਲੇ ਸਮਾਰ ਕੇ ਨਹੀਂ ਖੁੱਲਿਆ। ਰੇਟ ਦੇਖ ਕੇ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ ਸੁਣ ਕੇ, ਤੇ ਸਾਈਜ਼ ਦੇਖ ਲਓ ਪਹਿਲਾਂ। ਮੱਕੜ ਸਾਹਿਬ, ਕਿੰਨੇ ਦਾ ਜੀ ਇਹ?
ਇਹ 150 ਦਾ ਪੀਸ ਸੀਗਾ ਜੀ ਪਹਿਲਾਂ, ਅੱਜ ਆਪਾਂ 100 ਰੁਪਏ ਪੀਸ ਦੇਵਾਂਗੇ।
ਹਾਂਜੀ, ਅੱਛਾ ਜੀ,
ਇਕੱਠਾ ਕੋਈ 6 ਪੀਸ ਦਾ ਪੈਕਟ ਲਊਗਾ ਤਾਂ ਉਹ 'ਚ 100 ਰੁਪਏ ਹੋਰ ਲੈਸ, 500 ਦਾ 6 ਪੀਸ ਦੇਵਾਂਗੇ।
ਅੱਛਾ, 500 ਦੇ 6 ਪੀਸ। ਲੈ ਵੀ ਮਿੱਤਰੋ, ਕਿਤੋਂ ਲੱਭ ਕੇ ਦਿਖਾ ਦਿਓ ਇੰਨੇ ਸਸਤੇ। ਇੱਧਰ ਟਰਾਈਡੈਂਟ ਦੇ ਵੀ ਪਏ ਨੇ, ਇਹਨਾਂ ਦੇ ਵਿੱਚ ਵੀ ਸਿੱਧਮ ਸਿੱਧਾ 100 125 ਦਾ ਫਰਕ ਆ। ਵੱਖੋ ਵੱਖਰੇ ਸਾਈਜ਼ ਦੇ ਵੱਖੋ ਵੱਖਰੇ ਰੇਟ ਨੇ। ਪ੍ਰਿੰਟ ਰੇਟ ਤੋਂ ਤੁਸੀਂ 100 125 ਸਸਤੇ ਲੈ ਸਕਦੇ ਹੋ। ਲੈ ਮਿੱਤਰੋ, ਹੁਣ ਇੱਥੇ ਹੀ ਦੇਖ ਲਿਓ ਕੁਆਲਿਟੀ ਦਾ, ਚੀਜ਼ ਦਾ ਤੇ ਰੇਟ ਦਾ ਕਿੰਨਾ ਫਰਕ ਆ। ਆਪਣਾ ਆਪਣੇ ਏਰੀਏ 'ਚ ਕੰਪੈਰੀਜ਼ਨ ਕਰਕੇ ਦੇਖ ਲਿਓ। ਮੱਕੜ ਸਾਹਿਬ, ਇਹ ਸੈੱਟ ਦੇ ਵਿੱਚ ਕੀ ਕੁਛ ਆ ਜੀ, ਪਹਿਲਾਂ ਤਾਂ ਇਹ ਦੱਸੋ ਜੀ।
ਇਹ 'ਚ 8 ਪੀਸ ਆ ਜਾਣਗੇ ਪੂਰੇ ਜੀ।
ਅੱਛਾ ਜੀ।
ਇੱਕ ਡਬਲ ਬੈੱਡ ਦੀ ਰਜਾਈ, ਨਾਲ ਚਾਦਰ ਇਹਦੇ ਵਧੀਆ ਗਰਮ, ਦੋ ਸਰਾਣੇ ਕਵਰ ਜੀ, ਦੋ ਕੁਸ਼ਨ ਚੋਰਸ ਨੇ ਜੀ, ਦੋ ਕੁਸ਼ਨ ਗੋਲ ਨੇ ਜੀ।
ਓਕੇ ਜੀ। ਦੋ ਗੋਲ ਨੇ, ਕੁੱਲ 8 ਪੀਸ ਨੇ। ਹਾਂਜੀ, ਕੁਆਲਿਟੀ ਦੀ ਗੱਲ ਕਰੀਏ ਜੇ ਆਪਾਂ ਜੀ।
8 ਪੀਸ ਦਾ ਸੈੱਟ ਆ ਜੂ ਵਧੀਆ ਜੀ। ਕੁਆਲਿਟੀ ਵਧੀਆ ਦੇਖੋ, ਕੰਪਨੀ ਦੀ ਬ੍ਰਾਂਡਡ ਹੈ, ਜਨੋਵਾ ਕੰਪਨੀ ਦਾ ਮਾਲ ਹੈ।
ਓਕੇ ਜੀ।
ਫੁੱਲ ਸਾਈਜ਼, ਫੁੱਲ ਵਧੀਆ ਰੰਗਾ ਮੈਚਿੰਗ, ਪੂਰਾ ਹਿਸਾਬ ਵਿੱਚ। ਕਿਹੜਾ ਮਾਰਕੀਟ 'ਚ ਰੇਟ ਲਾ ਲਓ 10,000 ਦਾ ਹੈ, ਇਹਦਾ ਆਪਾਂ ਨੂੰ 4500 ਪਊਗਾ।
ਅੱਛਾ, 10,000 ਵਾਲਾ ਤੁਸੀਂ 4500 ਦਾ ਦੇ ਰਹੇ ਹੋ, ਇਹ ਪੂਰਾ ਸੈੱਟ ਹੈ ਜੀ।
ਪੂਰਾ ਵਧੀਆ ਬ੍ਰਾਂਡਡ ਆ ਗਿਆ ਜੀ।
ਠੀਕ ਹੈ ਜੀ। ਜੇ ਮਾਲ ਇਕੱਠਾ ਬੰਦੇ ਨੇ ਕਿਸੇ ਨੇ ਲੈਣਾ ਹੋਵੇ, ਕਈ ਪੀਸ, ਕਿੰਨਾ ਕੁ ਮਾਲ ਅਵੇਲੇਬਲ ਆ ਤੁਹਾਡੇ ਕੋਲ?
ਕਿੰਨਾ ਮਰਜ਼ੀ ਲੈ ਲਓ ਜੀ, ਵਾਧੂ ਪਿਆ ਮਾਲ ਜੀ ਇਸ ਟਾਈਮ।
ਠੀਕ ਹੈ ਜੀ। ਆਹ ਕੰਪਨੀ ਨੂੰ ਕੌਣ ਨਹੀਂ ਜਾਣਦਾ ਜੀ, ਮੌਂਟੀ ਕਾਰਲੋ ਦੇ ਬਲੈਂਕਟ ਨੇ, ਡਬਲ ਬੈੱਡ ਦੇ ਕੰਬਲ। ਲੈ ਵੀ ਰੇਟ ਸੁਣ ਲਿਓ ਤੁਸੀਂ ਗੌਰ ਨਾਲ, ਕਿਉਂਕਿ ਰੇਟ ਦੇ ਵਿੱਚ ਬਹੁਤ ਵੱਡਾ ਫਰਕ ਆਊਗਾ। ਤੁਸੀਂ ਸ਼ੋਰੂਮ 'ਚ ਜਾ ਕੇ ਪਤਾ ਕਰ ਲਿਓ, ਫਿਰ ਮੰਗਵਾਉਣਾ ਤਾਂ ਤੁਹਾਨੂੰ ਇੱਥੋਂ ਪਊ, ਕਿਉਂਕਿ ਵੱਡੇ ਫਰਕ ਨਾਲ ਹੋਊਗਾ। ਸਰ, ਕੀ ਹਿਸਾਬ ਕਿਤਾਬ ਆ ਜੀ ਇਹਨਾਂ ਦਾ?
ਇਹ ਡਬਲ ਬੈੱਡ ਦਾ ਕੰਬਲ ਹੈ ਜੀ, ਪੂਰਾ ਸਾਈਜ਼ ਕੰਪਨੀ ਦਾ, 2200 ਵਾਂਗ ਇਹਦਾ ਰੇਟ ਹੈ ਉੱਪਰ ਪਾਇਆ ਹੋਇਆ ਕੰਪਨੀ ਦਾ।
ਹਾਂਜੀ। ਠੀਕ ਹੈ ਜੀ।
ਲੈਸ ਕਰਕੇ ਆਪਾਂ ਨੂੰ 1300 'ਚ ਪੈ ਜਾਊਗਾ।
1300 ਦੇ ਵਿੱਚ।
ਹਾਂਜੀ,
ਲੈ ਪਹਿਲੀ ਵਾਰੀ ਮੈਂ ਮੌਂਟੀ ਕਾਰਲੋ ਦੇ ਐਡੀ ਵੱਡੀ ਕੰਪਨੀ ਦੇ 50% ਤੱਕ ਦੇ ਰੇਟ ਦੇਖ ਰਿਹਾ, ਸੁਣ ਰਿਹਾ ਗਾ, ਕਿਤੇ ਨਹੀਂ ਸੁਣਨ ਨੂੰ ਮਿਲਦਾ। ਤੇ ਇਹਦਾ ਰੇਟ ਹੈਗਾ ਜੀ ਲਗਭਗ ਜਿਹੜਾ ਪ੍ਰਿੰਟ ਰੇਟ ਹੈਗਾ ਗਾ
3900 ਰੁਪਏ ਜੀ।
ਅੱਛਾ ਜੀ, 3900 ਦਾ। ਤੁਸੀਂ ਕਿੰਨੇ ਦਾ ਦੇਵੋਗੇ ਜੀ?
ਇਹ ਆਪਾਂ ਨੂੰ 2500 ਰੁਪਏ ਪੈ ਜਾਊਗਾ ਜੀ।
2500 ਚ 3900 ਵਾਲਾ ਜਿੱਥੋਂ ਮਰਜ਼ੀ ਪਤਾ ਕਰ ਲਿਓ, ਮੌਂਟੀ ਕਾਰਲੋ ਦਾ ਓਰੀਜਨਲ ਮਾਲ ਇੰਨਾ ਸਸਤਾ ਨਹੀਂ ਮਿਲਣਾ, ਜਿੰਨਾ ਮਰਜ਼ੀ ਮੰਗਾ ਲਓ ਜੀ। ਲਾਤੀ ਸੇਲ, ਘਟਾ ਤੇ ਰੇਟ, ਉਹ ਗੱਲ ਇੱਥੇ ਬਣਦੀ ਹੈ ਕਹਿਣੀ, ਕਿਉਂਕਿ ਇਹਨਾਂ ਨੇ 600 ਵਾਲੀ 300 ਦੀ ਕਰਤੀ ਬੈੱਡ ਚਾਦਰ ਡਬਲ ਬੈੱਡ ਦੀ, ਨਾਲ ਸਰਾਣੇ ਦੇ ਉਹ ਵੀ ਹੈਗੇ ਨੇ ਕਵਰ।
ਡਬਲ ਬੈੱਡ ਦੀ ਚਾਦਰ, ਦੋ ਸਰਾਣੇ ਕਵਰ, ਫੁੱਲ ਸਾਈਜ਼ ਹੋਊਗਾ, ਘੱਟੋ ਘੱਟ 7-8 ਰੰਗ ਮਿਲ ਜਾਣਗੇ, ਜਿਹੋ ਜਿਹਾ ਮਰਜ਼ੀ ਲੈ ਲਓ, ਵਧੀਆ ਡਿਜ਼ਾਈਨ,
ਹਾਂਜੀ, ਠੀਕ ਹੈ ਜੀ। ਓਕੇ ਜੀ, ਠੀਕ ਹੈ ਜੀ। ਬਾਕੀ ਨਿੱਘੀ ਪੂਰੀ।
ਨਿੱਘੀ ਪੂਰੀ ਜੀ।
ਲਓ ਜੀ, 600 ਵਾਲੀ 300 ਦੇ ਵਿੱਚ ਮੰਗਾ ਲਓ, ਚਾਹੇ ਕੋਰੀਅਰ ਚਾਰਜਸ ਵੱਖਰੇ ਹੋਣਗੇ। ਲੈ ਵੀ ਸੱਜਣੋ, ਜਿੰਨਾ ਮਰਜ਼ੀ ਦਿਖਾਈ ਜਾਈਓ ਵੀਡੀਓ, ਜਿੰਨੀ ਮਰਜ਼ੀ ਵਧਾ ਲਈ ਓਨੀ ਵਾਧੂਗੀ, ਕਿਉਂਕਿ ਮਾਲ ਇੰਨਾ ਕੁ ਪਿਆ, ਗਦਾਮਾਂ ਦੇ ਗਦਾਮ ਭਰੇ ਪਏ ਨੇ। ਪਰ ਸਮੇਂ ਦੀ ਨਜ਼ਾਕਤ ਆ ਗਈ, ਮੱਕੜ ਸਾਹਿਬ ਕੋਲੇ ਵੀ ਸਮਾਂ ਘੱਟ ਆ, ਤੁਹਾਡੇ ਕੋਲੇ ਵੀ ਘੱਟ ਹੁੰਦਾ, ਮੈਨੂੰ ਪਤਾ ਹਰ ਇੱਕ ਬੰਦਾ ਰੁਝੇਵੇਂ ਪਰ ਜ਼ਿੰਦਗੀ ਜਿਉ ਰਿਹਾ ਹੈਗਾ। ਇਸ ਲਈ ਇੱਕ ਤੁਹਾਨੂੰ ਸ਼ਾਰਟ ਜਿਹੀ ਹਿੰਟ ਦੇਤਾ ਵੀ ਇੰਨਾ ਸਸਤਾ ਮਾਲ ਮਿਲਦਾ ਗਾ। ਹੁਣ ਆਹ ਆ ਪਰਦੇ ਹੀ ਲਾ ਲਓ ਮੱਕੜ ਸਾਹਿਬ, ਪਰਦੇ ਕਿੰਨੇ ਕੁ ਦੇ ਦੇ ਦੋਗੇ ਜੀ ਤੁਸੀਂ?
ਪਰਦਾ ਪੂਰਾ 7 ਫੁੱਟਾ ਲੈਂਥ ਹੋਊਗੀ ਜੀ।
ਹਾਂਜੀ।
100 ਰੁਪਏ ਤੋਂ ਸਟਾਰਟ ਹੋ ਜਾਏਗਾ।
ਅੱਛਾ ਜੀ।
ਉੱਪਰ ਆਪਣੀ ਮਰਜ਼ੀ ਹੈ, 200 ਵਾਲਾ, 400 ਵਾਲਾ, 800 ਵਾਲਾ, ਸਾਰੀ ਵੈਰਾਈਟੀ ਮਿਲ ਜੂਗੀ।
100 ਵਾਲੇ ਦੀ ਕੁਆਲਿਟੀ ਕਿਹੋ ਜੀ ਹੈ ਜੀ?
ਆ 100 ਵਾਲੀ ਟੰਗੇ ਹੋਏ ਨੇ ਸਾਰੇ ਮੂਰੇ। 7 ਫੁੱਟ ਪੂਰੀ ਲੰਬਾਈ ਹੋਊਗੀ।
ਹਾਂ।
ਪੂਰਾ ਆਪਣਾ 4 ਫੁੱਟ ਚੌੜਾ ਹੋਊਗਾ ਜੀ।
ਲਓ ਜੀ, ਗੱਲ ਇਹ ਆ ਵੀ ਵਧੀਆ ਕੁਆਲਿਟੀ ਆ, ਪਤਾ ਲੱਗਦਾ ਹੈਗਾ। ਬਾਕੀ ਬੇਨਤੀ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਦਾ ਵੀ ਫਾਇਦਾ ਹੋ ਜੇ। ਨਾਲੇ ਤਾਂ ਲੈ ਲਓ ਲਾਹਾ ਤੁਸੀਂ ਤੇ ਨਾਲੇ ਲੈ ਲੈਣ ਹੋਰ। ਧੰਨਵਾਦ ਮੱਕੜ ਸਾਹਿਬ ਜਿਹੜਾ ਕੀਮਤੀ ਸਮਾਂ ਦਿੱਤਾ ਜੀ। ਧੰਨਵਾਦ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।